ਸਾਧਨਾ ਕਰਨ ਜਦ ਬੈਠੋਗੇ, ਜਪ ਕਰਨ ਜਦ ਬੈਠੋਗੇ, ਤੇ ਇੰਦਰੀਆਂ ਦੇ ਜਿਸ ਹਿੱਸੇ 'ਚ ਇਹ ਤੂਫਾਨ ਹੈ, ਜਪ ਨਹੀਂ ਕਰਨ ਦੇਗਾ, ਤੇ ਜਪਜੀ ਨਹੀਂ ਪੜਨ ਦੇਗਾ, ਤੇ ਕੀਰਤਨ ਨਹੀਂ ਸੁਣਨ ਦੇਗਾ। ਸ਼ਬਦ ਸੁਰਤ ਦੀ ਲੀਨਤਾ ਇਹ ਨਹੀਂ ਹੋ ਸਕੇਗੀ। ਬਸ ਇਸ ਤੂਫਾਨ ਤੋਂ ਬਚਾਓ ਕਰਨਾ ਹੈ। ਔਰ ਇਹ ਤੂਫਾਨ ਆਵੇਗਾ, ਰੱਬ ਦਾ ਨਿਯਮ ਹੈ, ਪਰਮਾਤਮਾ ਦਾ ਨਿਯਮ ਹੈ। ਜ਼ਮੀਨ ਤੇ ਤੂਫਾਨ ਆਉਂਦੇ ਨੇ, ਸਾਗਰ ਦੇ ਤੂਫਾਨ ਆਉਂਦੇ ਨੇ, ਤੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਕੁਝ ਬ੍ਰਹਮੰਡ ਦੇ ਚ ਆਉਂਦਾ ਉਸ ਪਿੰਡ ਦੇ ਚ ਆਉਂਦਾ ਹੈ। ਜੇ ਪਰਮਾਤਮਾ ਇਸ ਬ੍ਰਹਮੰਡ ਦੇ ਚ ਹੈ ਤਾਂ ਪਰਮਾਤਮਾ ਇਸ ਪਿੰਡ ਦੇ ਚ ਹੈ। ਜੇ ਤੂਫਾਨ ਇਸ ਬ੍ਰਹਮੰਡ ਦੇ ਚ ਨੇ ਤਾਂ ਤੂਫਾਨ ਇਸ ਪਿੰਡ ਦੇ ਚ ਨੇ। ਇਤਨੀ ਮੈਂ ਅਰਜ਼ ਕਰ ਦਿਆਂ, ਐਸਾ ਹੈ। ਦੂਸਰੀ ਅਰਜ਼ ਹੋਰ ਕਿ ਜਿਸ ਤਰ੍ਹਾਂ ਇੰਦਰੀਆਂ ਦੇ ਉੱਤੇ ਵੱਖ-ਵੱਖ ਤੂਫਾਨ ਆਉਂਦੇ ਨੇ, ਮੈਂ ਇੱਕ ਦੋ ਉਦਾਹਰਣ ਦਿਆਂ। ਜਿਵੇਂ ਹਨੇਰੀ ਆਂਦੀ ਹੈ ਨਾ ਤੇ ਰੇਤ ਉੱਡਦੀ ਹੈ, ਪਰ ਹਨੇਰੀ ਸਾਰੀ ਧਰਤੀ ਤੇ ਨਹੀਂ ਆਉਂਦੀ, ਧਰਤੀ ਦੇ ਕਿਸੇ ਕਿਸੇ ਖਿੱਤੇ 'ਚ ਆਉਂਦੀ ਹੈ। ਜਦ ਸਮੁੰਦਰ ਦੇ ਵਿੱਚ ਤੂਫਾਨ ਆਉਂਦਾ ਹੈ ਤਾਂ ਸਾਰੇ ਸਮੁੰਦਰ ਦੇ 'ਚ ਨਹੀਂ ਆਉਂਦਾ, ਕਿਸੇ ਇੱਕ ਅੱਧ ਹਿੱਸੇ 'ਚ ਆਉਂਦਾ ਹੈ। ਸਿਆਣੇ ਸੱਜਣ ਜਾਣਦੇ ਨੇ। ਜਦ ਵੀ ਤੂਫਾਨ ਆਉਂਦਾ ਹੈ ਸਾਗਰ ਦੇ ਤੇ ਤੂਫਾਨ ਦੀ ਲਵੇਟ ਦੇ ਸਾਰੇ ਦਾ ਸਾਰਾ ਸਾਗਰ ਨਹੀਂ ਆਉਂਦਾ, ਸਾਗਰ ਦਾ ਕੁਝ ਹਿੱਸਾ ਆਉਂਦਾ ਹੈ। ਇਹ ਗੱਲ ਵੱਖਰੀ ਹੈ ਕਿ ਸਾਗਰ ਦੇ ਤੂਫਾਨ ਆਇਆ ਤੇ ਅਸੀਂ ਇਸ ਤਰ੍ਹਾਂ ਦਾ ਅਨੁਮਾਨ ਲਾਈਏ ਸਾਰੇ ਸਮੁੰਦਰ ਵਿੱਚ ਤੂਫਾਨ ਆਇਆ, ਨਹੀਂ, ਜ਼ਰੂਰੀ ਨਹੀਂ ਹੈ। ਸਮੁੰਦਰ ਦੇ ਕਿਸੇ ਇੱਕ ਹਿੱਸੇ 'ਚ ਤੂਫਾਨ ਆਇਆ ਹੁੰਦਾ ਹੈ ਤੇ ਜਿਸ ਹਿੱਸੇ 'ਚ ਤੂਫਾਨ ਆਇਆ ਹੁੰਦਾ ਉੱਥੇ ਹੀ ਤਬਾਹੀ ਹੁੰਦੀ ਹੈ, ਬਾਕੀ ਨਹੀਂ ਹੁੰਦੀ, ਬਾਕੀ ਬਚਾਅ ਹੋ ਜਾਂਦਾ ਹੈ। ਜਦ ਹਨੇਰੀ ਚੱਲਦੀ ਹੈ, ਤੂਫਾਨ ਚੱਲਦਾ ਹੈ ਜ਼ਮੀਨ ਦੇ ਉੱਤੇ, ਇਹਨਾਂ ਹਨੇਰੀਆਂ ਦਾ ਅਸਲੀ ਰੂਪ ਮੈਂ ਅਰਬ ਦੇਸ਼ਾਂ 'ਚ ਦੇਖਿਆ ਹੈ। ਤੇ ਚੂੰਕਿ ਦਾਸ ਜਿਸ ਇਲਾਕੇ 'ਚ ਹੋਇਆ, ਡਿਸਟ੍ਰਿਕਟ ਬੰਨੂ, ਤੇ ਉਹਦਾ ਬਹੁਤ ਸਾਰਾ ਇਲਾਕਾ ਮਰੂਥਲ ਸੀ। ਤੇ ਜਿਸ ਤਹਿਸੀਲ ਸ਼ਹਿਰ ਵਿੱਚ ਦਾਸ ਰਹਿੰਦਾ ਸੀ ਉਹਦਾ ਤੇ ਨਾਂ ਹੀ ਸੀ ਲੱਕੀ ਮਰਵਤ, ਮਰਵਤ ਮਰੂਥਲ, ਪਸ਼ਤੋ ਦਾ ਲਫ਼ਜ਼ ਸੀ। ਬੜੇ ਟਿੱਬੇ ਦੂਰ ਦੂਰ ਤੱਕ, ਖਜੂਰ ਬਹੁਤ ਸੀ। ਤੇ ਜਦ ਹਨੇਰੀ ਚੱਲ ਪਏ ਤੇ ਜਿਤਨੀ ਦੇਰ ਤੱਕ ਹਨੇਰੀ ਚੱਲ ਰਹੀ ਹੈ, ਅਗਰ ਕੋਈ ਮੁਸਾਫਰ ਹੈ ਰਸਤੇ 'ਚ ਕਿਧਰੇ ਵੀ ਹੈ, ਉਹਨੂੰ ਉਨੇ ਚਿਰ ਤੱਕ ਬੈਠਣਾ ਪਏਗਾ ਜਾਂ ਲੇਟਣਾ ਪਏਗਾ ਜ਼ਮੀਨ ਤੇ, ਹਨੇਰੀ ਲੰਘ ਜਾਏ। ਅਗਰ ਚਲੇਗਾ, ਹਨੇਰੀ ਇਧਰ ਉਧਰ ਗਿਰਾਏਗੀ ਔਰ ਅੱਖਾਂ 'ਚ ਮਿੱਟੀ ਪਏਗੀ, ਕੋਈ ਦਿਖਾਈ ਨਹੀਂ ਦੇਗਾ, ਇੰਨੀ ਭਿਅੰਕਰ ਹਨੇਰੀ ਹੈ। ਤੇ ਇਸ ਦੇ ਰੂਪ ਮੈਂ ਕੁਵੈਤ ਤੇ ਇਰਾਕ ਦੇ ਵਿੱਚ ਦੇਖੇ, ਜਦ ਹਨੇਰੀ ਚੱਲ ਪੈਂਦੀ ਹੈ, ਕਾਰਾਂ ਖੜੀਆਂ ਹੋ ਜਾਂਦੀਆਂ ਨੇ, ਬੱਸਾਂ ਖੜੀਆਂ ਹੋ ਜਾਂਦੀਆਂ ਨੇ, ਲੋਕੀ ਜਿੱਥੇ ਨੇ ਉੱਥੇ ਬੈਠ ਜਾਂਦੇ ਨੇ, ਚੱਲ ਨਹੀਂ ਸਕਦੇ, ਕੁਛ ਦਿਖਾਈ ਨਹੀਂ ਦਿੰਦਾ, ਅੱਖਾਂ 'ਚ ਘੱਟਾ ਪੈਂਦਾ ਹੈ, ਮਿੱਟੀ ਪੈਂਦੀ ਹੈ।
ਔਰ ਮਨੁੱਖ ਚੱਲਣ ਤੋਂ ਅਸਮਰਥ ਹੋ ਜਾਂਦਾ। ਉਹ ਹਨੇਰੀ ਕਿਧਰੇ ਬਹੁਤ ਜ਼ੋਰ ਦੀ ਹੋਵੇ, ਦਰਖਤਾਂ ਨੂੰ ਵੀ ਜੜੋਂ ਪੁੱਟ ਦਿੰਦੀ ਹੈ। ਕੱਚੇ ਮਕਾਨ, ਘਾਸ ਫੂਸ ਦੇ ਮਕਾਨ, ਇਹਨਾਂ ਨੂੰ ਵੀ ਉਡਾ ਲੈ ਜਾਂਦੀ ਹੈ। ਖੈਰ, ਪਰ ਜਦ ਹਨੇਰੀ ਚੱਲਦੀ ਹੈ ਤਾਂ ਸਾਰੀ ਜ਼ਮੀਨ ਦੇ ਉੱਤੇ ਹਨੇਰੀ ਨਹੀਂ ਆਉਂਦੀ, ਜ਼ਮੀਨ ਦੇ ਕਿਸੇ ਇੱਕ ਅੱਧ ਖਿੱਤੇ ਦੇ ਚ ਆਉਂਦੀ ਹੈ। ਜਦ ਤੂਫਾਨ ਚੱਲਦਾ ਹੈ ਤਾਂ ਉਹ ਤੂਫਾਨ ਸਾਰੀ ਜ਼ਮੀਨ ਤੇ ਨਹੀਂ ਆਉਂਦਾ, ਜ਼ਮੀਨ ਦੇ ਕਿਸੇ ਇੱਕ ਅੱਧ ਖਿੱਤੇ ਚ ਆਉਂਦਾ ਹੈ। ਜਦ ਸਾਗਰ ਦੇ ਚ ਉਛਾਲ ਆਉਂਦਾ ਹੈ, ਤੁਗਿਆਨੀ ਆਉਂਦੀ ਹੈ, ਤੂਫਾਨ ਆਉਂਦਾ ਹੈ, ਤਾਂ ਸਾਗਰ ਦੇ ਸਾਰੇ ਖਿੱਤੇ ਦੇ ਤੂਫਾਨ ਨਹੀਂ ਆਉਂਦਾ, ਕਿਸੇ ਇੱਕ ਅੱਧ ਖਿੱਤੇ 'ਚ। ਹੂਬਹੂ ਵਿਕਾਰਾਂ ਦਾ ਤੂਫਾਨ ਜਦ ਮਨੁੱਖ ਦੇ ਸਰੀਰ ਵਿੱਚ ਉੱਠਦਾ ਹੈ ਨਾ, ਤੇ ਸਾਰੇ ਇੰਦਰੀਆਂ 'ਚ ਨਹੀਂ ਪ੍ਰਗਟ ਹੁੰਦਾ। ਕਦੀ ਅੱਖਾਂ 'ਚ ਪ੍ਰਗਟ ਹੋਏਗਾ, ਕਦੀ ਕੰਨਾਂ ਦੇ 'ਚ, ਕਦੀ ਜ਼ਬਾਨ ਦੇ 'ਚ, ਕਦੀ ਖਲੜੀ ਦੇ 'ਚ, ਕਦੀ ਨਾਸਕਾ ਦੇ 'ਚ। ਇੱਕ ਰਸ ਪ੍ਰਧਾਨ ਹੋਵੇਗਾ। ਜਿਹੜਾ ਇੱਕ ਰਸ ਪ੍ਰਧਾਨ ਹੋਵੇ ਨਾ, ਅੱਖਾਂ ਦਾ ਰਸ ਪ੍ਰਧਾਨ ਹੈ ਤੇ ਸਾਰਾ ਦਿਨ ਅੱਖਾਂ ਦੇ ਚਸਕੇ ਲੈਂਦਾ ਪਿਆ, ਸਮਝ ਲਓ ਹਨੇਰੀ ਅੱਖਾਂ ਦੇ 'ਚ ਹੈ। ਹੁਣ ਜ਼ਬਾਨ ਦੇ ਚਸਕਿਆਂ ਦੇ 'ਚ ਲੀਨ ਹੈ ਔਰ ਸਾਰਾ ਦਿਨ ਲੀਨ ਹੈ, ਤਾਂ ਹੁਣ ਤੂਫਾਨ ਜ਼ਬਾਨ ਦੇ ਉੱਤੇ ਹੈ। ਖਲੜੀ ਦੇ ਰੋਗ ਵਾਸ਼ਨਾ ਦੇ 'ਚ ਫਸਿਆ ਹੋਇਆ ਹੈ, ਕਾਮਨਾ ਦੇ 'ਚ ਫਸਿਆ ਹੋਇਆ ਹੈ, ਤਾਂ ਹੁਣ ਹਨੇਰੀ ਖਲੜੀ ਤੇ ਹੈ। ਸਾਰਾ ਦਿਨ ਝੂਠ, ਨਿੰਦਾ ਤੇ ਬਿਖੇ ਨਾਦ ਸੁਣਨ ਦੇ 'ਚ ਹੀ ਰਸ ਹੈ, ਹੁਣ ਤੂਫਾਨ ਕੰਨਾਂ ਦੇ 'ਚ ਹੈ। ਤੂਫਾਨ ਆਉਂਦਾ ਹੈ, ਇੱਕਦਮ ਸਾਰੇ ਇੰਦਰੀਆਂ ਤੇ ਨਹੀਂ ਆਉਂਦਾ। ਇੱਕ ਰਸ ਇੱਕ ਬੰਦੇ 'ਚ ਪ੍ਰਧਾਨ ਹੁੰਦਾ ਹੈ, ਪਰ ਹੁੰਦਾ ਕੁਝ ਸਮੇਂ ਲਈ ਹੈ। ਉੱਥੋਂ ਹਨੇਰੀ ਲੰਘ ਜਾਂਦੀ ਹੈ, ਹਨੇਰੀ ਕਿਸੇ ਦੂਸਰੇ ਇੰਦਰੇ ਤੇ। ਤੂਫਾਨ ਆਉਣਾ ਹੈ, ਆਸਾਰ ਦਿਖਾਈ ਦੇ ਰਹੇ ਨੇ, ਬਚਾਓ ਕਰ ਲਓ। ਇਹ ਜਿਹੜਾ ਸਤਸੰਗ ਹੈ ਨਾ, ਜਿਹਦੇ 'ਚ ਤੁਸੀਂ ਕਥਾ ਕੀਰਤਨ ਸੁਣ ਲਿਓ, ਬਸ ਇਹਦੇ 'ਚ ਗਿਆਤ ਇੱਕ ਬੋਧ ਮਿਲਦਾ ਹੈ ਕਿ ਇਹ ਬੰਦੇ ਤੇਰੇ ਸਰੀਰ ਦੇ ਕਿਸ ਹਿੱਸੇ 'ਚ ਤੂਫਾਨ ਆਉਣ ਲੱਗਾ ਹੈ, ਸੁਚੇਤ ਹੋ ਜਾ, ਬਚਾਓ ਕਰ ਲੈ। ਕਥਾ ਕੀਰਤਨ ਤੋਂ ਬਸ ਇਹ ਸੰਕੇਤ ਮਿਲਦੇ ਨੇ, ਹੁਣ ਤੂਫਾਨ ਦੀ ਲਪੇਟ ਦੇ 'ਚ ਹੈ, ਤੂੰ ਕਿਹੜੇ ਤੂਫਾਨ ਦੀ ਲਪੇਟ 'ਚ ਹੈ। ਔਰ ਇੱਥੋਂ ਇਹ ਤੂਫਾਨ ਲੰਘ ਗਿਆ ਤਾਂ ਫਿਰ ਕਿਸੇ ਦੂਸਰੇ ਹਿੱਸੇ 'ਚ ਪ੍ਰਗਟ ਹੋਵੇਗਾ। ਮੈਂ ਫਿਰ ਅਰਜ਼ ਕਰਾਂ, ਆਪਾਂ ਜਿਤਨੇ ਸਾਰੇ ਬੈਠੇ ਹਾਂ, ਹਰ ਬੰਦੇ ਦਾ ਰਸ ਵੱਖ-ਵੱਖ ਹੋਵੇਗਾ। ਕੋਈ ਕੰਨਾਂ ਦੇ ਰਸ 'ਚ ਫਸਿਆ ਹੋਇਆ, ਕੋਈ ਅੱਖਾਂ ਦੇ ਰਸ 'ਚ, ਕੋਈ ਜ਼ਬਾਨ ਦੇ ਰਸ 'ਚ, ਔਰ ਬੋਲ ਚਾਲ ਤੋਂ ਵੀ ਪਤਾ ਚੱਲ ਜਾਏਗਾ ਇਹ ਬੰਦਾ ਕਿਹੜੇ ਰਸ ਦੇ 'ਚ ਫਸਿਆ ਪਿਆ। ਮੈਨੂੰ ਗੱਲ ਭੁੱਲਦੀ ਨਹੀਂ, ਦਿੱਲੀ ਤੋਂ ਇਲਾਹਾਬਾਦ ਤੱਕ ਮੈਂ ਸਫ਼ਰ ਕਰ ਰਿਹਾ ਸੀ ਆਸਾਮ ਮੇਲ ਦੇ 'ਚ। ਇੱਕ ਸੱਜਣ ਉਹ ਵੀ ਕੋਲ ਬੈਠੇ ਸਨ, ਇਕੱਠੇ ਸਫ਼ਰ ਹੋ ਰਿਹਾ ਸੀ।
ਜਿਉਂ ਗਾਜ਼ੀਆਬਾਦ ਤੋਂ ਉਸਨੇ ਖਾਣੇ ਪੀਣੇ ਦੀ ਗੱਲ ਸ਼ੁਰੂ ਕੀਤੀ ਨਾ, ਤੇ ਇਲਾਹਾਬਾਦ ਤੱਕ ਕਰਦਾ ਹੀ ਗਿਆ। ਇਹ ਖਾਣਾ ਇੰਜ ਆਉਂਦਾ, ਇੰਜ ਬਣਾਈਦਾ, ਇੰਜ ਬਣਾਈਦਾ। ਤੇ ਮੈਨੂੰ ਆਖਰ ਕਹਿਣਾ ਹੀ ਪਿਆ, ਮੈਂ ਮਿੱਤਰਾ ਤੂੰ ਕਿਧਰੇ ਹਲਵਾਈ ਤੇ ਨਹੀਂ ਜਾਂ ਪਿਛਲੇ ਜਨਮ ਦਾ ਤੇ ਨਹੀਂ, ਜਿਉਂ ਗਾਜ਼ੀਆਬਾਦ ਤੋਂ ਤੂੰ ਖਾਣੇ ਪੀਣੇ ਦੀ ਗੱਲ ਸ਼ੁਰੂ ਕੀਤੀ ਹੈ ਤੇ ਇਲਾਹਾਬਾਦ ਤੱਕ ਜਦ ਵੀ ਕਦੀ ਕੋਈ ਗੱਲਬਾਤ ਦਾ ਮਾਹੌਲ, ਗੁਫ਼ਤਗੂ ਦਾ ਮਾਹੌਲ ਚਲੇ, ਗੱਲ ਖਾਣੇ ਪੀਣੇ ਦੀ, ਹੋਰ ਕੋਈ ਗੱਲ ਨਹੀਂ। ਉੱਥੋਂ ਮੈਂ ਅੰਦਾਜ਼ਾ ਲਾ ਲਿਆ ਤੂਫਾਨ ਦੇ ਵਿੱਚ ਬਰਪਾ ਹੈ, ਪਰ ਇਸ ਵਕਤ ਤੂਫਾਨ ਇਹਦੀ ਜ਼ਬਾਨ ਤੇ ਛਾਇਆ ਹੈ। ਹਰ ਸਟੇਸ਼ਨ ਤੇ ਗੱਡੀ ਰੁਕੇ ਤੇ ਕੁਝ ਚਾਹੀਦਾ ਹੈ ਖਾਣ ਨੂੰ, ਉਤਰਿਆ ਕੁਛ ਨਾ ਕੁਛ ਚਾਹੀਦਾ, ਭਾਵੇਂ ਭੁੱਖ ਹੈ ਭਾਵੇਂ ਨਹੀਂ, ਪਰ ਕੁਛ ਚਾਹੀਦਾ ਹੈ। ਤੂਫਾਨ ਹੈ, ਤੂਫਾਨ ਦੀ ਲਪੇਟ ਦੇ ਜ਼ਬਾਨ ਹੈ। ਤੇ ਜਿਵੇਂ ਤੂਫਾਨ ਬੇਕਾਬੂ ਹੁੰਦਾ ਹੈ, ਜਿਹੜਾ ਰਸ ਤੂਫਾਨ ਦੇ ਰੂਪ ਵਿੱਚ ਜਿਸ ਇੰਦਰੇ 'ਚ ਹੋਵੇਗਾ ਉਹ ਕਾਬੂ 'ਚ ਨਹੀਂ ਹੋਵੇਗੀ। ਇੰਨੀ ਮੈਂ ਅਰਜ਼ ਕਰਦੇ ਹਾਂ, ਅਗਰ ਇਹ ਤੂਫਾਨ ਅੱਖਾਂ ਤੇ ਹੋਇਆ ਤੇ ਅੱਖਾਂ ਗੁਰਦੁਆਰੇ 'ਚ ਵੀ ਬੇਕਾਬੂ ਹੋਣਗੀਆਂ। ਇੰਨੀ ਮੈਂ ਅਰਜ਼ ਕਰਦੇ ਹਾਂ। ਤੁਸੀਂ ਸਤਸੰਗ ਦੇ 'ਚ ਬੈਠੇ ਹੋ, ਕਿਸ ਤਰ੍ਹਾਂ ਕਾਬੂ ਕਰੋਗੇ? ਤੂਫਾਨ ਹੈ, ਇਹ ਅੱਖਾਂ ਗਲਤ ਵੇਖਣਗੀਆਂ। ਅਗਰ ਇਹ ਤੂਫਾਨ ਕੰਨਾਂ ਤੇ ਹੈ ਤੇ ਕੰਨ ਇੱਥੇ ਵੀ ਗਲਤ ਸੁਣਨਗੇ, ਇੱਥੇ ਮਹਿਫਿਲ ਸਜਾ ਕੇ ਸਾਰਾ ਦਿਨ ਨਿੰਦਾ ਤੇ ਝੂਠ ਸੁਣਨਗੇ। ਅਗਰ ਤੂਫਾਨ ਖਲੜੀ ਤੇ ਬਰਪਾ ਹੈ ਤੇ ਗੁਸਤਾਖੀ ਮਾਫ਼, ਭਾਵੇਂ ਹੱਥ ਵਿੱਚ ਸੁੰਦਰ ਗੁਟਕਾ ਤੇ ਜਪਜੀ ਸਾਹਿਬ ਕਿਉਂ ਨਾ ਪਿਆ ਪੜਦਾ ਹੋਵੇ, ਜਦ ਖਲੜੀ ਦੇ ਉੱਤੇ ਤੂਫਾਨ ਹੈ ਤਾਂ ਇਹਨੂੰ ਰਾਮ ਨਹੀਂ ਚੇਤੇ ਆਵੇਗਾ, ਕਾਮ ਚੇਤੇ ਆਵੇਗਾ। ਤੂਫਾਨ ਤੇ ਬੇਕਾਬੂ ਹੁੰਦਾ ਹੈ। ਇਹ ਤੂਫਾਨ ਵੱਖ-ਵੱਖ ਇੰਦਰੀਆਂ ਦੇ ਉੱਤੇ ਇਸ ਤਰ੍ਹਾਂ ਪ੍ਰਗਟ ਹੁੰਦਾ ਹੈ ਜਿਵੇਂ ਜ਼ਮੀਨ ਦੇ ਉੱਤੇ ਕਿਸੇ ਕਿਸੇ ਖਿੱਤੇ ਵਿੱਚ ਹਨੇਰੀ ਆਉਂਦੀ ਹੈ, ਹਰ ਪਾਸੇ ਨਹੀਂ ਹੈ। ਜਿਵੇਂ ਸਾਗਰ ਦੇ ਕਿਸੇ ਕਿਸੇ ਖਿੱਤੇ 'ਚ ਉਛਾਲ ਆਉਂਦਾ ਹੈ, ਸਾਡੇ ਸਰੀਰ ਦੇ ਕਿਸੇ ਕਿਸੇ ਇੰਦਰੇ 'ਚ ਕਿਸੇ ਕਿਸੇ ਸਮੇਂ ਉਛਾਲ ਆਉਂਦਾ ਹੈ। ਔਰ ਸਾਧ ਸੰਗਤ ਦੇ ਵਿੱਚ ਬਸ ਇਸ ਗੱਲ ਦਾ ਬੋਧ ਲੈਣਾ ਹੈ ਕਿ ਕਿਹੜੇ ਇੰਦਰੇ ਦੀ ਭੂਮੀ ਦੇ ਉੱਤੇ ਇਸ ਵਕਤ ਹਨੇਰੀ ਚੱਲ ਰਹੀ ਹੈ। ਇੰਨੀ ਮੈਂ ਅਰਜ਼ ਕਰਦਾ, ਜੀਵਨ ਸਾਗਰ ਦੇ ਕਿਹੜੇ ਹਿੱਸੇ 'ਚ ਇਸ ਵਕਤ ਤੂਫਾਨ ਹੈ, ਇਹ ਵੇਖਣਾ ਹੈ। ਕਿਹੜੇ ਪਾਸੇ ਉਛਾਲ ਹੈ, ਕਿਸ ਪਾਸੇ ਤੁਗਿਆਨੀ ਹੈ, ਬੋਧ ਮਿਲੇ। ਤੇ ਫਿਰ ਇਹ ਵੀ ਬੋਧ ਮਿਲੇ ਕਿ ਕਿਹੜੇ ਖਿੱਤੇ ਦੇ ਤੂਫਾਨ ਆਉਣ ਵਾਲਾ ਹੈ, ਤਾਂ ਕਿ ਸਾਵਧਾਨ ਹੋਈਏ, ਸੁਚੇਤ ਹੋਈਏ। ਸਤਸੰਗ ਕਿਧਰੇ ਬੱਚਿਆਂ ਦਾ ਖੇਲ ਨਾ ਸਮਝ ਲੈਣਾ, ਕਥਾ ਕੀਰਤਨ ਕਿਧਰੇ ਖਿਡੌਣਿਆਂ ਦੀ ਖੇਡ ਨਾ ਸਮਝ ਲੈਣਾ। ਭਗਤ ਕਬੀਰ ਕਹਿੰਦੇ ਨੇ ਇਹ ਗੱਲ ਵੱਖਰੀ ਹੈ ਕਿ ਲੋਕਾਂ ਨੇ ਖਿਡੌਣਿਆਂ ਦੀ ਖੇਡ ਸਮਝੀਏ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਹੀ ਸਮਝਿਆ, ਬਿਲਕੁਲ ਖਿਡੌਣਾ, ਹਾਲਾਂਕਿ ਇਹ ਖਿਡੌਣਾ ਨਹੀਂ ਹੈ। ਇਤਨੀ ਮੈਂ ਅਰਜ਼ ਕਰਦਾ।